ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਆਪ ਜੀ ਨਾਲ ਆਪਾਂ 11 ਚੇਤ ਦੀ ਲਿਖ ਸਾਂਝੀ ਕਰਾਂਗੇ। ਸ਼ਹਿਨਸ਼ਾਹ ਸੰਮਤ ਇੱਕ ਦੇਵਾ ਸਿੰਘ ਦੇ ਘਰ ਤੰਗਾਲੀ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਘਰ ਗਏ ਤਾਂ ਉਹ ਵੀਰ ਨੂੰ ਇੰਨਾ ਚਾਅ ਚੜ੍ਹ ਗਿਆ ਸੀ, ਉਹ ਫੁੱਲਾਂ ਦੀ ਵਰਖਾ ਇੰਨੀ ਜ਼ੋਰ ਨਾਲ ਉਹਨਾਂ ਨੇ ਜਿਹੜੀ ਕੀਤੀ, ਉਹ ਜਿਹੜਾ ਫੁੱਲ ਵੀ ਉਹ ਵੀ ਬੋਲਿਆ, ਫੁੱਲ ਬੋਲ ਉੱਠਿਆ। ਵੀਰ ਨੂੰ ਇੰਨਾ ਚਾਅ ਸੀ। ਉਹ ਚਾਅ ਇਸ ਕਰਕੇ ਚੜ੍ਹਿਆ ਕਿਉਂਕਿ ਜਦੋਂ ਉਹਦਾ ਪਿਛਲਾ ਜਿਹੜਾ ਜਾਮਾ ਸੀ ਉਹ ਗੰਡਾ ਸਿੰਘ ਦਾ ਸੀ। ਜਿਹੜਾ ਦੇਵਾ ਸਿੰਘ ਦੇ ਘਰ ਪਰਮੇਸ਼ਰ ਗਏ, ਉਹਨਾਂ ਦਾ ਪਿਛਲਾ ਜਾਮਾ ਉਹ ਗੰਡਾ ਸਿੰਘ ਦਾ ਸੀ ਰਵਿਦਾਸ ਮਹਾਰਾਜ ਦੀ ਵੇਲੇ। ਉਸ ਵੇਲੇ ਬ੍ਰਾਹਮਣ ਦਾ ਇਹਦਾ ਘਰ ਜਿਹੜਾ ਜਨਮ ਹੋਇਆ ਸੀ ਤੇ ਬਾਪ ਸਿਰ ਤੇ ਹੈ ਨਹੀਂ ਸੀ ਤੇ ਮੰਗਣ ਦਾ ਇਹਨਾਂ ਦਾ ਉਸ ਵੇਲੇ ਕਾਰੋਬਾਰ ਸੀ। ਤੇ ਜਦੋਂ ਇਹ ਮੰਗਣ ਗਿਆ ਤਾਂ ਰਸਤੇ ਵਿੱਚ ਅਕਾਲ ਪੁਰਖ ਆਪਣਾ ਵੇਸ ਧਾਰ ਕੇ ਬੈਠਾ ਤਾਂ ਅਕਾਲ ਪੁਰਖ ਨੂੰ ਕਹਿੰਦਾ, ਮੈਨੂੰ ਕੁਝ ਖਾਣ ਨੂੰ ਦੇ ਦੇ। ਤਾਂ ਉਸ ਵੇਲੇ ਅਕਾਲ ਪੁਰਖ ਨੇ ਚੁੰਡੀ ਭਰ ਕੇ ਮਿੱਟੀ ਦੀ ਕਰਮੰਡਲੀ ਚ ਪਾਤੀ ਸੀ। ਤਾਂ ਬੱਚਾ ਕਹਿਣ ਲੱਗਾ, ਮੈਂ ਤਾਂ ਭੁੱਖਾ ਹੀ ਸੀ, ਮੇਰੇ ਨਾਲੋਂ ਇੱਕ ਹੋਰ ਭੁੱਖਾ ਨਜ਼ਰੀ ਆਇਆ। ਸੋ ਉਸ ਵੇਲੇ ਜਿਹੜੀ ਬੰਤ ਬਣੀ ਸੀ ਉਹ ਆਪਾਂ ਲੇਖ ਆਪ ਜੀ ਨਾਲ ਕੱਲ੍ਹ ਸਾਂਝਾ ਕਰਾਂਗੇ। ਆਹ ਜਿਹੜਾ ਆਪਾਂ ਲੇਖ ਸਾਂਝਾ ਕਰਾਂਗੇ, ਪਰਮੇਸ਼ਰ ਜੀ ਉਹਨਾਂ ਦੇ ਘਰ ਗਏ ਤੇ ਉਹ ਫੁੱਲ ਵੀ ਬਿਆਨ ਕਰਦਾ, ਫੁੱਲ ਬੋਲਿਆ, ਫੁੱਲ ਕੀ ਕਹਿੰਦਾ, ਆਓ ਆਪਾਂ ਲੇਖ ਸਾਂਝੀ ਕਰੀਏ। ਫੁੱਲ ਕਹੇ ਮੇਰੀ ਕਰ ਕੇ ਪੱਤੀ ਪੱਤੀ, ਅੰਗ ਅੰਗ ਪ੍ਰਭ ਦੀ ਭੇਟ ਚੜਾਈਆ। ਫੁੱਲ ਕਹਿੰਦਾ ਮੈਨੂੰ ਪੱਤੀ ਪੱਤੀ ਕਰਕੇ ਮੈਨੂੰ ਕਿਹਦੇ ਭੇਟ ਚੜਾਇਆ? ਮੈਨੂੰ ਪ੍ਰਭ ਦੇ ਭੇਟ ਚੜਾਇਆ। ਜਨ ਭਗਤੋ ਮੈਂ ਕਿਤੇ ਸੁਣਾਵਾਂ ਸੱਚੀ ਗੱਲ, ਆਪਣਾ ਹਾਲ ਜਣਾਈਆ। ਉਹ ਆਪਣਾ ਹਾਲ ਦੱਸ ਰਿਹਾ ਫੁੱਲ, ਕੀ ਹਾਲ ਦੱਸ ਰਿਹਾ? ਤੁਸੀਂ ਵੇਖੋ ਆਪਣੀ ਅੱਖੀਂ, ਪੜਦਾ ਓਲਾ ਨਾ ਵਿੱਚ ਟਕਾਈਆ। ਜਿਸ ਦੀ ਕੀਮਤ ਕੋਈ ਨਹੀਂ ਸੀ ਕੋਡੀ ਰੱਤੀ, ਮਾਲਣ ਖਾਰੀ ਸੀਸ ਨਾ ਕੋਈ ਰਖਾਈਆ। ਫੁੱਲ ਇਹ ਬਿਆਨ ਕਰਦਾ, ਮੇਰੀ ਤੇ ਕੋਈ ਕੀਮਤ ਨਹੀਂ ਸੀ, ਅੱਜ ਮੇਰੀ ਕੀਮਤ ਪੈ ਗਈ ਕਿਉਂਕਿ ਅੱਜ ਮੈਂ ਪ੍ਰਭੂ ਦੀ ਭੇਟ ਚੜ੍ਹ ਗਿਆ। ਉਹ ਭਗਤਾਂ ਨਾਲ ਮਿਲ ਕੇ ਹੋ ਗਿਆ ਕਰੋੜਾਂ ਤੋਂ ਅਰਬਾਂ ਪਤੀ। ਅੱਜ ਉਹ ਫੁੱਲ ਭਗਤਾਂ ਨਾਲ ਮਿਲ ਕੇ ਅੱਜ ਉਹ ਕਰੋੜਾਂ ਤੋਂ ਕੀ ਹੋ ਗਿਆ? ਅਰਬਾਂ ਪਤੀ ਹੋ ਗਿਆ। ਫੁੱਲ ਬਿਆਨ ਕਰਦਾ, ਜਿਸ ਦੀ ਕੀਮਤ ਨਾ ਕੋਈ ਚੁਕਾਈਆ। ਤੁਹਾਡੇ ਪ੍ਰੇਮ ਦੀ ਸੋਹਣੀ ਸੇਜ ਵੇਖੋ ਵਿਛੀ, ਜਿਸ ਉੱਤੇ ਮੈਨੂੰ ਦਿੱਤਾ ਟਕਾਈਆ।
ਮੇਰੀ ਕੀਮਤ ਕਿੱਡੀ ਵੱਡੀ, ਜੋ ਦੇਣ ਆਈ ਵਡਿਆਈਆ। ਮਿਹਰਬਾਨ ਜਿਸ ਵੇਲੇ ਮੇਰੇ ਉੱਤੇ ਚਰਨ ਰਿਹਾ ਰੱਖੀ। ਉਹ ਮਿਹਰਬਾਨ, ਉਹ ਅਕਾਲ ਪੁਰਖ ਪਰਮਾਤਮਾ ਜਦ ਉਹ ਮੇਰੇ ਉੱਤੇ ਚਰਨ ਰੱਖ ਰਿਹਾ, ਫੁੱਲ ਬਿਆਨ ਕਰਦਾ, ਰੱਖਿਆ ਕਰੇ ਥਾਉ ਥਾਈਆਂ। ਮੈਨੂੰ ਸਮਝ ਆ ਗਈ ਮੱਤੀ, ਮਤ ਪਿਛਲੀ ਦਿੱਤੀ ਗਵਾਈਆ। ਕੀ ਮੱਤ ਆ ਗਈ ਫੁੱਲ ਨੂੰ? ਫੁੱਲ ਕਹਿੰਦਾ, ਜੇ ਮੈਂ ਚੱਲਿਆ ਜਾਂਦਾ ਕਿਸੇ ਹੱਟੀ, ਕੋਈ ਦੋ ਚਾਰ ਟਕੇ ਮੇਰਾ ਮੁੱਲ ਦੇਂਦਾ ਪਾਈਆ। ਕਹਿੰਦਾ ਜੇ ਮੈਂ ਕਦੇ ਦੁਕਾਨ ਤੇ ਚਲਾ ਜਾਂਦਾ, ਉੱਥੇ ਮੇਰਾ ਮੁੱਲ ਪੈ ਜਾਣਾ ਸੀ 2-4 ਰੁਪਏ। ਮੈਂ ਗੁਰਮੁਖਾਂ ਦੇ ਆ ਗਿਆ ਹੱਥੀਂ, ਸੋਹਣੀ ਸੇਵ ਕਮਾਈਆ। ਅੱਜ ਮੈਂ ਗੁਰਮੁਖਾਂ ਦੇ ਹੱਥ ਵਿੱਚ ਆ ਗਿਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਬਖਸ਼ਣਹਾਰ ਸੱਚੀ ਸ਼ਰਨਾਈਆ। ਫੁੱਲ ਕਹੇ ਮੈਂ ਬੇਸ਼ੱਕ ਮਾਂ ਬੰਦ ਵਿੱਚ ਡੋਡੀ, ਕੰਡਿਆਂ ਵਿੱਚ ਆਸਣ ਲਾਈਆ। ਮੈਨੂੰ ਨਹੀਂ ਸੀ ਕੋਈ ਸੋਝੀ, ਸਮਝ ਨਾ ਕੋਈ ਚਤੁਰਾਈਆ। ਫੁੱਲ ਕਹਿੰਦਾ ਮੈਂ ਤਾਂ ਇੱਕ ਡੋਡੀ ਬੰਦ ਵਿੱਚ ਸੀ, ਮੈਨੂੰ ਕੋਈ ਸਮਝ ਨਹੀਂ ਸੀ। ਮੈਂ ਜਨਮ ਜਨਮ ਦਾ ਰੋਗੀ, ਆਪਣਾ ਮੁਖ ਛੁਪਾਈਆ। ਕਹਿੰਦਾ ਮੈਂ ਜਨਮ ਜਨਮ ਦਾ ਰੋਗੀ ਸੀ, ਮੈਂ ਆਪਣਾ ਮੁਖ ਛੁਪਾ ਕੇ ਬੈਠਾ ਸੀ, ਕਿਉਂਕਿ ਉਹ ਬੰਦ ਡੋਡੀ ਵਿੱਚ ਹੁੰਦਾ ਫੁੱਲ। ਮੇਰੀ ਕੀਮਤ ਨਹੀਂ ਸੀ ਕੌਡੀ, ਖੋਟਾ ਖਰਾ ਨਜ਼ਰ ਨਾ ਕੋਈ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰਾ ਲੇਖਾ ਰਿਹਾ ਬਣਾਈਆ। ਮੇਰਾ ਲੇਖਾ ਕੌਣ ਬਣਾ ਰਿਹਾ? ਫੁੱਲ ਕੀ ਬਿਆਨ ਕਰਦਾ ਅੱਗੇ, ਬੜੀਆਂ ਹੀ ਅੱਛੀਆਂ ਸੁੰਦਰਾਂ ਜਿਹੜੀਆਂ ਸਤਰਾਂ ਨਾਲ ਪਰਮੇਸ਼ਰ ਨੇ ਕੀ ਲਿਖਾਈਆਂ। ਹੁਣ ਇੱਥੇ ਫੁੱਲ ਗੁਰਮੁਖਾਂ ਨੂੰ ਸਮਝਾਉਣ ਲੱਗ ਗਿਆ। ਕਿਤੇ ਨਾ ਕਿਤੇ ਫੁੱਲ ਨੂੰ ਵੀ ਲੱਗਿਆ ਕਿ ਗੁਰਮੁਖਾਂ ਦੇ ਅੰਦਰ ਵੀ ਕੁਛ ਨਾ ਕੁਛ ਕੋਈ ਘਾਟ ਨਜ਼ਰ ਆਈ ਹੋਊਗੀ, ਇਸ ਕਰਕੇ ਇਹ ਫੁੱਲ ਕੀ ਬਿਆਨ ਕਰਦਾ ਹੋਣਾ। ਫੁੱਲ ਕਹੇ ਗੁਰਮੁਖੋ, ਜੇ ਫੁੱਲ ਬਣ ਕੇ ਮੇਰੇ ਵਾਂਗ ਹੋ ਜਾਓ ਭੇਟ। ਕੀ ਕਹਿੰਦਾ ਫੁੱਲ ਕਿ ਗੁਰਮੁਖੋ, ਜੇ ਤੁਸੀਂ ਵੀ ਮੇਰੇ ਵਾਂਗੂ ਉਹ ਫੁੱਲ ਬਣ ਕੇ ਕਿੰਤੂ ਪਰੰਤੂ ਛੱਡ ਕੇ ਜੇ ਤੁਸੀਂ ਵੀ ਪ੍ਰਭ ਦੇ ਚਰਨਾਂ 'ਚ ਭੇਟ ਹੋ ਜਾਓ, ਆਪਣਾ ਆਪ ਮਿਟਾਈਆ।
ਪ੍ਰਭ ਚਰਨਾਂ ਵਿੱਚ ਲਓ ਖੇਡ, ਵਾਲੇ ਨੱਢੇ ਨਿੱਕੇ ਰੂਪ ਵਿਖਾਈਆ। ਉਸ ਪ੍ਰਭ ਦੇ ਚਰਨਾਂ ਵਿੱਚ ਖੇਡ ਲਓ, ਜਿਸ ਪ੍ਰਭ ਦੇ ਚਰਨਾਂ ਦੇ ਅੱਜ ਹੇਠਾਂ ਮੈਂ ਆਇਆ। ਜਿਸ ਨੇ ਤੁਹਾਨੂੰ ਦਿੱਤਾ ਭੇਜ, ਜਿਸ ਪ੍ਰਭੂ ਨੇ ਤੁਹਾਨੂੰ ਮਾਤ ਲੋਕ 'ਚ ਭੇਜਿਆ, ਸੋ ਵੇਖਣ ਆਇਆ ਚਾਈ ਚਾਈਆ। ਜਿਸ ਨੇ ਤੁਹਾਨੂੰ ਮਾਤ ਲੋਕ ਦੇ ਵਿੱਚ ਭੇਜਿਆ, ਅੱਜ ਉਹ ਤੁਹਾਨੂੰ ਵੇਖਣ ਆ ਗਿਆ। ਮੇਰੀ ਤੇ ਫੁੱਲਾਂ ਵਾਲੀ ਸੇਜ, ਉਸ ਦੀ ਸੇਜ ਤੁਹਾਡੀ ਆਤਮ ਅੰਦਰ ਨਜ਼ਰੀ ਆਈਆ। ਜਿਸ ਦਾ ਜੋਤੀ ਜਲਵਾ ਤੇਜ, ਨੂਰ ਨੂਰ ਕਰੇ ਰੁਸ਼ਨਾਈਆ। ਜੇ ਤੁਸੀਂ ਨਹੀਂ ਵੇਂਹਦੇ ਉਹ ਤੁਹਾਨੂੰ ਰਿਹਾ ਵੇਖ। ਤੁਹਾਨੂੰ ਤਾਂ ਉਹ ਪਰਮੇਸ਼ਰ ਵੇਖ ਰਿਹਾ, ਬੇਸ਼ੱਕ ਤੁਸੀਂ ਉਹਨੂੰ ਨਹੀਂ ਵੇਂਹਦੇ। ਤੁਹਾਨੂੰ ਰਿਹਾ ਵੇਖ, ਘਟ ਘਟ ਅੰਦਰ ਬੈਠਾ ਸੋਭਾ ਪਾਈਆ। ਰਲ ਮਿਲ ਕੇ ਸਾਰੇ ਆਪਣੇ ਕਰਮਾਂ ਦਾ ਬਦਲ ਲਿਓ ਰੇਖ। ਇਹ ਫੁੱਲ ਬਿਆਨ ਕਰਦਾ ਕਿ ਜਨ ਭਗਤੋ, ਮੇਰੇ ਵਾਂਗੂ ਭੇਟ ਹੋ ਕੇ ਨਿੱਕੇ ਨੱਢੇ ਇੱਕ ਬੱਚੇ ਬਣ ਕੇ ਭੇਟ ਹੋ ਜੋ, ਫਿਰ ਕੀ ਕਰ ਲੋ? ਰਲ ਮਿਲ ਕੇ ਸਾਰੇ ਆਪਣੇ ਕਰਮਾਂ ਦਾ ਬਦਲ ਲਿਓ ਰੇਖ। ਆਪਣੇ ਕਰਮਾਂ ਨੂੰ ਬਦਲ ਲਿਓ, ਅਗਰ ਇਸ ਪ੍ਰਭੂ ਨੂੰ ਤੁਸੀਂ ਭੇਟ ਹੋ ਜਾਂਦੇ ਹੋ। ਅੱਗੇ ਲੇਖਾ ਰਹੇ ਨ ਕੋਈ ਰਾਈਆ। ਅੱਗੇ ਦਾ ਫਿਰ ਤੁਹਾਨੂੰ ਲੇਖਾ ਨਹੀਂ ਦੇਣਾ ਪੈਣਾ। ਇਹ ਬਹਾਰ, ਇਹ ਮੌਜ, ਇਹ ਗੁਲਸ਼ਨ, ਇਹ ਮਹਿਕ, ਇਹ ਟਹਿਕ, ਇਹ ਮਾਲਕ, ਇਹ ਖਾਲਕ, ਇਹ ਸਾਲਸ ਸਦਾ ਨਹੀਂ ਮਿਲਣੀ ਮੌਜ। ਅੱਜ ਸਾਡਾ ਮਾਤ ਲੋਕ ਦੇ ਵਿੱਚ ਪ੍ਰਭੂ ਨੇ ਸਾਨੂੰ ਜਨਮ ਦਿਲਾਇਆ, ਆਪਣੇ ਚਰਨਾਂ ਦੀ ਸ਼ੋਭਾ ਦਿੱਤੀ। ਇਹ ਮੌਜ ਭਾਵੇਂ ਕਿਤੇ ਮਿਲ ਜੂ, ਇਹ ਮੌਜ ਕਿਤੇ ਨਹੀਂ ਮਿਲ ਸਕਦੀ। ਮਜਲਿਸ ਭਗਤਾਂ ਵਿੱਚ ਨਾ ਕੋਈ ਰਖਾਈਆ। ਜਿਸਨੇ ਦੂਰ ਦੁਰਾਡੇ ਕੰਢੀ ਦੇ ਕੰਡਿਆਂ ਵਿੱਚੋਂ ਲਏ ਖੋਜ। ਉਸ ਪ੍ਰਭੂ ਪਰਮਾਤਮਾ ਜਿਹੜਾ ਆਪਣੇ ਬੱਚਿਆਂ ਨੂੰ ਅੱਜ ਵੇਖਣ ਆ ਗਿਆ, ਉਸ ਪ੍ਰਭੂ ਨੇ ਕੰਢਿਆਂ ਦੇ ਕੰਡਿਆਂ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਖੋਜ ਲਿਆ। ਫੁੱਲਾਂ ਨਾਲੋਂ ਫੁੱਲ ਲੈ ਬਣਾਈਆ। ਉਹਨੇ ਫੁੱਲਾਂ ਨਾਲੋਂ ਫੁੱਲ ਬਣਾ ਲਏ। ਇੱਕ ਫੁੱਲ ਦੇ ਵਿੱਚੋਂ ਹਮੇਸ਼ਾ ਖੁਸ਼ਬੂ ਆਉਣੀ ਚਾਹੀਦੀ ਹੈ। ਉਸ ਫੁੱਲ ਦੇ ਵਿੱਚੋਂ ਜਿੰਨੀ ਖੁਸ਼ਬੂ ਆਊਗੀ, ਉਹ ਫੁੱਲ ਦੀ ਕੀਮਤ ਜਿਹੜੀ ਆ ਪੈਂਦੀ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਉਠਾਈਆ। ਫੁੱਲ ਕਹੇ ਜਿਸ ਵੇਲੇ ਮੇਰੇ ਨਾਲ ਚਰਨ ਗਿਆ ਛੂ।
ਕੌਣ ਛੂਆ? ਉਹ ਅਕਾਲ ਪੁਰਖ ਪਰਮਾਤਮਾ। ਫੁੱਲ ਕਹਿੰਦਾ, ਜਦੋਂ ਮੇਰੇ ਨਾਲ ਉਹ ਛੂਇਆ, ਮਸਰਤ ਮੈਨੂੰ ਗਈ ਆਈਆ, ਮੇਰੀ ਖੁਸ਼ਬੂ ਵਿੱਚੋਂ ਬਦਲ ਗਈ ਖੁਸ਼ਬੂ, ਖੁਸ਼ਖਬਰੀ ਤੁਹਾਨੂੰ ਰਹੀ ਸਮਝਾਈਆ। ਜਦੋਂ ਉਹ ਪਰਮਾਤਮਾ ਦਾ ਚਰਨ ਮੇਰੇ ਨਾਲ ਛੂਹ ਗਿਆ, ਮੇਰੀ ਖੁਸ਼ਬੂ ਦੇ ਵਿੱਚੋਂ ਮੇਰੀ ਖੁਸ਼ਬੂ ਬਦਲ ਗਈ। ਗੁਰਮੁਖੋ, ਤੁਹਾਡਾ ਸੌਣਾ ਤੱਤਾ ਅੰਦਰ ਬੰਦ ਕੀਤਾ ਰੂਹ, ਹੂਬਹੂ ਪਰਮਾਤਮਾ ਰੂਪ ਨਜ਼ਰੀ ਆਈਆ। ਉਹ ਹੂਬਹੂ ਪਰਮਾਤਮਾ ਨਜ਼ਰੀ ਆਇਆ। ਸੰਸਾਰ ਸਾਗਰ ਜਗਤ ਕੂੜ ਕੁੜਿਆਰਾ ਵੱਡਾ ਖੂਹ। ਫੁੱਲ ਕੀ ਬਿਆਨ ਕਰਦਾ ਭਗਤੋ, ਜਿਹੜਾ ਸੰਸਾਰ ਆ, ਜਿਹੜਾ ਜਗਤ ਆ, ਇਹ ਕੂੜ ਕੁੜਿਆਰਾ ਦਾ ਬਹੁਤ ਵੱਡਾ ਖੂਹ ਆ। ਲੱਖ 84 ਖਾਤਾ ਰਿਹਾ ਬਣਾਈਆ, ਕੀ ਜੇ ਪਾਰ ਹੋ ਗਿਆ ਧਰੂ, ਕੀ ਤੁਹਾਡਾ ਲੇਖਾ ਲੇਖੇ ਨਾ ਕੋਈ ਲਗਾਈਆ। ਜੇ ਇਹਨੂੰ ਧਰੂ ਨੂੰ ਪਾਰ ਲਗਾਤਾ, ਕਿਆ ਉਹ ਤੁਹਾਨੂੰ ਲੇਖੇ ਨਹੀਂ ਲਾਊਗਾ? ਵੇਖਿਓ ਥੋੜੇ ਸਮੇਂ ਪਿੱਛੋਂ ਸ੍ਰਿਸ਼ਟੀ ਨੇ ਤੁਹਾਡੇ ਤੱਕਦੇ ਰਹਿਣਾ ਮੂੰਹ। ਕਿ ਵੇਖਿਓ, ਸਾਰੀ ਸ੍ਰਿਸ਼ਟੀ ਨੇ ਤੁਹਾਡੇ ਮੂੰਹਾਂ ਵੱਲ ਝਾਂਤੀਆਂ ਮਾਰਨੀਆਂ। ਨੇਤਰ ਨੈਣ ਨੈਣ ਉਠਾਈਆ। ਸੰਸਾਰ ਨੇ ਤੁਹਾਡੇ ਮੂੰਹ ਵੱਲ ਵੇਖਣਾ ਭਗਤੋ, ਕਿਉਂ ਵੇਖਣਾ? ਕਿਹੜਾ ਵੇਲਾ ਜਿਸ ਵਕਤ ਆ ਗਿਆ ਸੀ ਇਸ ਜੂਹ, ਜੂਹਾਂ ਦਾ ਮਾਲਕ ਫੇਰਾ ਪਾਈਆ। ਇਸ ਕਰਕੇ ਸੰਸਾਰ ਨੇ ਤੁਹਾਡੇ ਮੂੰਹ ਵੱਲ ਵੇਖਣਾ ਕਿ ਉਹ ਜੂਹਾਂ ਦਾ ਮਾਲਕ ਜਿਹੜਾ ਉਹ ਮਾਤ ਲੋਕ ਚ ਆ ਗਿਆ, ਇਹ ਉਸ ਤੇ ਗੁਰਸਿੱਖ ਆ, ਸਿੱਖ ਹੈ ਉਸੇ। ਜਿਸ ਵੇਲੇ ਗੁਰਮੁਖ ਸਿੰਘ ਨੂੰ ਦੇਵਾ ਸਿੰਘ ਦੀ ਲੱਗਣੀ ਬਰੂਹ, ਉਥੋਂ ਇੱਕ ਤੂੜੀ ਚੁਟਕੀ ਲੈਣੀ ਉਠਾਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਦੇਵਣ ਆਇਆ ਸੱਚੀ ਵਡਿਆਈਆ। ਧੂੜ ਕਹੇ ਮੈਂ ਇੱਕ ਚੁਟਕੀ ਮਿੱਟੀ। ਇਹ ਜਿਹੜੀ ਧੂੜ ਦੀ ਗੱਲ ਆਈ ਆ, ਇਹ ਉਸ ਵੇਲੇ ਜਦੋਂ ਉਹਦਾ ਪਿਛਲਾ ਜਾਮਾ ਸੀ, ਉਸ ਵੇਲੇ ਅਕਾਲ ਪੁਰਖ ਨੇ ਧੂੜ ਉਹਦੀ ਕਮੰਡਲੀ ਚ ਪਾਈ। ਧੂੜ ਕਹੇ ਮੈਂ ਇੱਕ ਚੁਟਕੀ ਮਿੱਟੀ, ਜੋ ਮਿੱਟੀਆਂ ਨੂੰ ਫੇਰ ਜਮਾਈਆ। ਜਿਸ ਦੇ ਵਿੱਚ ਪਿਛਲੀ ਤਾਰ ਲਿਖੀ ਲੇਖੇ ਦੀ ਦਿਆਂ ਗਵਾਹੀਆ।
ਨਵਾਂ ਸੰਮਤ ਤੇ ਨਵੀਂ ਮਿਤੀ, ਨਵਾਂ ਮਿੱਤਰ ਦਿਆਂ ਮਿਲਾਈਆ। ਜਿਹੜੀ ਕਹਾਣੀ ਕਿਸੇ ਨਹੀਂ ਲਿਖੀ, ਉਸ ਦਾ ਲੇਖਾ ਦਿਆਂ ਲਿਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰ ਵਡਿਆਈਆ। ਉਹ ਚੁਟਕੀ ਕਹੇ ਮੈਂ ਬੇਸ਼ੱਕ ਮਿੱਟੀ ਖਾਕ, ਘਟਾ ਨਜ਼ਰੀ ਆਈਆ। ਫੱਗਾ ਸਿੰਘ ਨੇ ਇੱਕ ਵੇਰ ਜਗਾਇਆ ਸੀ ਚਿਰਾਗ। ਹੁਣ ਵਿੱਚ ਫੱਗਾ ਸਿੰਘ ਵੀਰ ਦੀ ਗੱਲ ਆ ਗਈ। ਫੱਗਾ ਸਿੰਘ ਕੌਣ ਸੀ? ਇਹ ਵੀਰ ਦਾ ਜਿਹੜਾ ਸੀ ਉਹ ਤਾਇਆ ਸੀ ਫੱਗਾ ਸਿੰਘ। ਫੱਗਾ ਸਿੰਘ ਨੇ ਇੱਕ ਵੇਰ ਜਗਾਇਆ ਸੀ ਚਿਰਾਗ, ਚੌਮੁਖੀਆਂ ਰੂਪ ਬਣਾਈਆ। ਜਿਸ ਵੇਲੇ ਉਨ ਲਾਈ ਸੀ ਆਗ, ਮਾਚਸ ਦਿਆਂ ਸਲਾਈਆ। ਉਧਰੋਂ ਲੰਘਦਾ ਸੀ ਇੱਕ ਫਕਰ ਸਾਧ, ਭਗਤ ਰੂਪ ਵਟਾਈਆ। ਉਹਨੂੰ ਚਮਿਆਰ ਕਹਿੰਦੇ ਸੀ ਲੋਕ ਸਮਾਜ, ਜਾਤ ਹੀਣੀ ਜਨਮ ਰਖਾਈਆ। ਜਿਹੜਾ ਉਹ ਫੱਗਾ ਸਿੰਘ ਸੀ, ਉਹਨਾਂ ਦਾ ਤਾਇਆ ਸੀ, ਇਹ ਕੀ ਕਰਦਾ ਸੀ? ਇਹ ਚੁਮੁਖੀਆਂ ਜਿਹੜਾ ਚਿਰਾਗ ਸੀ ਉਹ ਜਲਾਇਆ ਕਰਦਾ ਸੀ। ਉਹ ਜਲਾਉਂਦਾ ਕਿਉਂ ਸੀ, ਇਹ ਵੀ ਆਪਾਂ ਸਤਰਾਂ ਨੂੰ ਆਪਾਂ ਸਮਝ ਲੈਂਦੇ ਹਾਂ। ਉਹ ਚਿਰਾਗ ਕਿਉਂ ਜਿਹੜਾ ਚਲਾਉਂਦਾ ਸੀ। ਉਧਰ ਤੋਂ ਹੀ ਇੱਕ ਰਵਿਦਾਸ ਮਹਾਰਾਜ ਜੀ ਆ ਗਏ। ਉਹਨੇ ਫਿਰ ਪੁੱਛ ਲਿਆ, ਰਵਿਦਾਸ ਮਹਾਰਾਜ ਜੀ ਨੇ ਫੱਗਾ ਸਿੰਘ ਨੂੰ ਪੁੱਛਿਆ ਕਿ ਤੂੰ ਇਹ ਚਿਰਾਗ ਕਿਉਂ ਚਮੁਖੀਆਂ ਤੂੰ ਚਲਾ ਰਿਹਾ? ਰਵਿਦਾਸ ਮਹਾਰਾਜ ਜੀ ਪੁੱਛਦੇ, ਉਸ ਪੁੱਛਿਆ ਇਹ ਕੀ ਰਿਵਾਜ, ਕਿਉਂ ਦੀਵੇ ਰਿਹਾ ਡਗਮਗਾਈਆ? ਉਸ ਕਿਹਾ ਮੇਰੇ ਪੀਰਾਂ ਦੀ ਖਾਹਿਸ਼, ਕਬਰਾਂ ਵਿੱਚੋਂ ਦੇਣ ਦੁਹਾਈਆ। ਜਦ ਰਵਿਦਾਸ ਮਹਾਰਾਜ ਜੀ ਨੇ ਪੁੱਛਿਆ ਇਹ ਕੀ ਕਰੀ ਜਾਂਦਾ ਤੂੰ ਦੀਵੇ ਜਗਾ ਕੇ? ਕਹਿੰਦਾ ਮੇਰੇ ਇਹ ਪੀਰਾਂ ਦੀ ਖਾਹਿਸ਼ ਆ, ਉਹ ਮੈਨੂੰ ਕਬਰਾਂ ਵਿੱਚੋਂ ਦੁਹਾਈ ਦਿੰਦੇ ਆ। ਰਵਿਦਾਸ ਕਿਹਾ ਜਿਹੜੇ ਆਪ ਹੋ ਗਏ ਨਾਸ, ਤੈਨੂੰ ਕਿਵੇਂ ਲੈਣ ਬਚਾਈਆ। ਰਵਿਦਾਸ ਮਹਾਰਾਜ ਜੀ ਨੇ ਕਿਹਾ ਉਸ ਵੇਲੇ ਕਿਸ ਨੂੰ? ਫੱਗਾ ਸਿੰਘ ਨੂੰ ਕਿਹਾ, ਜਿਹੜੇ ਆਪ ਜਿਹੜੇ ਖਤਮ ਹੋ ਗਏ, ਨਾਸ਼ ਹੋ ਗਏ, ਉਹ ਤੈਨੂੰ ਕਿਵੇਂ ਬਚਾ ਲੈਣਗੇ? ਤੈਨੂੰ ਕਿਵੇਂ ਲੈਣ ਬਚਾਈਆ।
ਉਸ ਕਿਹਾ, ਮੈਨੂੰ ਹੋਰ ਕੁਛ ਦੱਸ ਜਾਂਚ। ਫਿਰ ਉਸਨੇ ਕੀ ਪੁੱਛਿਆ? ਫੱਗਾ ਸਿੰਘ ਨੇ ਕਿਹਾ, ਅਗਰ ਇਹ ਗੱਲ ਆ ਤਾਂ ਤੂੰ ਮੈਨੂੰ ਫਿਰ ਐ ਕੁਝ ਦੱਸ ਦੇ, ਮੈਨੂੰ ਹੋਰ ਕੋਈ ਜਾਂਚ ਦੱਸ ਦੇ ਉਸ ਪ੍ਰਭੂ ਨੂੰ ਮਿਲਣ ਦੀ। ਰਵਿਦਾਸ ਮਹਾਰਾਜ ਜੀ ਅੱਗੇ ਫਿਰ ਕੀ ਕਹਿੰਦੇ ਨੇ? ਮੈਨੂੰ ਕੁਝ ਹੋਰ ਦੱਸ ਜਾਂਚ, ਸਿੱਖਿਆ ਦੇ ਸਮਝਾਈਆ। ਰਵਿਦਾਸ ਕਿਹਾ, ਰਵਿਦਾਸ ਮਹਾਰਾਜ ਕੀ ਬਿਆਨ ਕਰਦੇ? ਰਵਿਦਾਸ ਨੇ ਕਿਹਾ, ਜਿਸ ਵੇਲੇ ਆਵੇ ਪੁਰਖ ਅਵਿਨਾਸ਼। ਸਮਝਾਇਆ ਨੂੰ ਕਿ ਜਦੋਂ ਮੇਰਾ ਅਕਾਲ ਪੁਰਖ ਆਇਆ, ਨਿਰਗੁਣ ਨਿਰਵੈਰ ਫੇਰਾ ਪਾਈਆ, ਮੇਰੇ ਹੱਥ ਵਿੱਚ ਉਸ ਵੇਲੇ ਹੋਵੇ ਕਲਮ ਦਵਾਤ। ਕੀ ਕਿਹਾ ਫੱਗਾ ਸਿੰਘ ਨੂੰ ਕਿ ਫੱਗਾ ਸਿੰਘ, ਜਦੋਂ ਮੇਰਾ ਅਕਾਲ ਪੁਰਖ ਮਾਤ ਲੋਕ ਦੇ ਵਿੱਚੋਂ ਆਇਆ, ਉਸ ਵੇਲੇ ਕਲਮ ਮੇਰੇ ਹੱਥ ਵਿੱਚ ਹੋਵੇਗੀ, ਕਿਉਂਕਿ ਉਹਦਾ ਜਿਹੜਾ ਜਾਮਾ ਸੀ, ਗਿਆਨੀ ਗੁਰਮੁਖ ਸਿੰਘ ਦਾ ਜਾਮਾ ਸੀ। ਮੇਰੇ ਹੱਥ ਵਿੱਚ ਉਸ ਵੇਲੇ ਹੋਵੇ ਕਲਮ ਦਵਾਤ, ਤੇਰੇ ਲੇਖੇ ਦਿਆਂ ਚਲਾਈਆ। ਤੇਰੇ ਉਸ ਵੇਲੇ ਮੈਂ ਲੇਖੇ ਚਲਾ ਦੇਵਾਂਗਾ, ਮੈਂ ਤੇਰੇ ਉਸ ਵੇਲੇ ਲੇਖੇ ਲਿਖਾਂਗਾ। ਕਦੋਂ? ਜਦ ਉਹ ਨਿਰਗੁਣ ਨਿਰਵੈਰ ਆਇਆ, ਉਸ ਵੇਲੇ ਕਲਮ ਜਿਹੜੀ ਮੇਰੇ ਹੱਥ ਹੋਵੇਗੀ, ਕਿਉਂਕਿ ਉਹ ਸੱਚੇ ਪਾਤਸ਼ਾਹ ਜੀ ਦਾ ਲਿਖਾਰੀ ਸੀ, ਲੇਖ ਲਿਖਦਾ ਸੀ ਉਹ। ਇਸੇ ਕਾਰਨ ਪਿਛਲੇ ਸਾਲ ਲਿਖ ਕੇ ਗਿਆ ਸੀ ਸਾਫ਼, ਸੱਚ ਸੱਚ ਹੁਕਮ ਵਰਤਾਈਆ, ਤੇਰਾ ਜਨਮ ਕਰਮ ਕੀਤਾ ਮੁਆਫ, ਅੱਗੇ ਜਾਣਾ ਚਾਈ ਚਾਈਆਂ। ਹੁਣ ਵਾਰੀ ਆਈ ਇਸ ਰਾਤ, ਜੋ ਇੱਕ ਨਾਲ ਇੱਕ ਗੰਢ ਪਵਾਈਆ। ਅੱਜ ਕਿਹੜੀ ਰਾਤ ਆਈ ਜੋ ਇੱਕ ਨਾਲ ਇੱਕ ਦੀ ਗੰਢ ਪਈ? ਦੇਵਾ ਸਿੰਘ ਦਾ ਕੋਈ ਪਿਛਲਾ ਸਾਥ, ਉਹ ਵੀ ਦੇ ਸਮਝਾਈਆ। ਥੱਲਿਓਂ ਫੁੱਲ ਕਹਿਣ ਗੁਰਮੁਖ ਸ਼ਬਾਸ਼, ਜਿਸ ਸੋਹਣਾ ਆਸਣ ਦਿੱਤਾ ਸੁਹਾਈਆ। ਥੱਲੋਂ ਫੁੱਲ ਵੀ ਕੀ ਕਹਿਣ ਲੱਗੇ? ਸ਼ਾਬਾਸ਼ ਕਹਿਣ ਲੱਗੇ, ਸ਼ਾਬਾਸ਼ ਦਿੱਤੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਭ ਦੀ ਪੂਰੀ ਕਰਕੇ ਜਾਏ ਆਸ, ਨਿਰਾਸ਼ਾ ਨਜ਼ਰ ਕੋਈ ਨਾ ਆਈਆ।
ਸਤਿਕਾਰਯੋਗ ਹਰ ਸੰਗਤ ਜੀਓ, ਇਹ ਉਹ ਲੇਖ ਸੀ ਜਦੋਂ ਉਹ ਵੀਰ ਦਾ ਲੇਖ ਬਣਿਆ। ਆਪ ਜੀ ਨਾਲ ਆਪਾਂ ਫੇਰ ਅਗਲੇ ਦਿਨ ਇਹ ਲਿਖਤ ਦੀ ਸਾਂਝੀ ਕਰਾਂਗੇ ਕਿ ਇਹ ਜਿਹੜਾ ਅੱਜ ਆਪਾਂ ਨੇ ਲੇਖ ਜਿਹੜਾ ਸਰਵਣ ਕਰਿਆ, ਇਹ ਲੇਖ ਕਿਉਂ ਬਣਿਆ ਸੀ। ਕਿਉਂਕਿ ਜਿਹੜਾ ਅੱਜ ਆਪਾਂ ਦੇਵਾ ਸਿੰਘ ਦੀ ਲਿਖਤ ਸਾਂਝੀ ਕਰੀ ਆ, ਉਹਦਾ ਪਿਛਲਾ ਆਪ ਜੀ ਨੂੰ ਦੱਸਿਆ ਆਪਾਂ ਪਹਿਲਾਂ ਵੀ, ਉਹਦਾ ਜਨਮ ਜਿਹੜਾ ਗੰਡਾ ਸਿੰਘ ਦਾ ਸੀ ਔਰ ਉਹ ਬ੍ਰਾਹਮਣ ਦੇ ਘਰ ਉਹ ਪੈਦਾ ਹੋਇਆ ਸੀ। ਉਸ ਵੇਲੇ ਰਵਿਦਾਸ ਮਹਾਰਾਜ ਵੀ, ਉਸ ਵੇਲੇ ਅਕਾਲ ਪੁਰਖ ਨਾਲ ਜਿਹੜੀਆਂ ਇਹਨਾਂ ਦੀ ਬਚਨ ਬਿਲਾਸ ਹੋਏ, ਉਹ ਕਿਵੇਂ ਹੋਏ, ਉਹ ਕਿਵੇਂ ਕਰਮੰਡਲੀ ਦੇ ਵਿੱਚ ਅਕਾਲ ਪੁਰਖ ਨੇ ਇਹਦੇ ਧੂੜ ਦੀ ਜਿਹੜੀ ਵਿੱਚ ਗੱਲ ਆਈ, ਉਹ ਕਿਉਂ ਪਾਈ ਉਸ ਦੇ ਵਿੱਚ, ਆਪਾਂ ਉਹ ਲਿਖਤ ਆਪਾਂ ਫੇਰ ਸਾਂਝੀ ਕਰਾਂਗੇ। ਬਾਣੀ ਸਾਂਝੀ ਕਰਦੇ ਹਾਂ। ਦਾਸ ਤੋਂ ਅਨੇਕਾਂ ਗਲਤੀਆਂ, ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਦੇ ਪਾਸੋਂ, ਸਾਰੀ ਹਰ ਸੰਗਤ ਪਾਸੋਂ ਮਾਫੀ ਚਾਹਾਂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੂੰ ਮੇਰਾ ਮੈਂ ਤੇਰਾ, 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 ਤੂੰ ਮੇਰਾ ਮੈਂ ਤੇਰਾ। ਬਹੁਤ ਬਹੁਤ ਧੰਨਵਾਦ।